ਉਹਨਾਂ ਨੂੰ ਪਤਾ ਵਾ ਨਵਦੀਪ ਕਰਨ ਨੂੰ ਘਰ ਹੈਗੀ ਆ, ਜੇ ਘਰ ਦੀ ਕੋਈ ਫਿਕਰ ਹੋਏ ਤੇ ਆਪੇ ਵਾਪਸ ਮੁੜ ਕੇ ਆਉਣ।
ਉਹ ਅੱਗੇ ਕਿੰਨਾ ਕੁ ਕਰਨ ਡਏ ਨੇ।
ਚਲੋ ਫੇਰ ਵੀ ਬੰਦੇ ਨੂੰ ਥੋੜਾ ਬਹੁਤਾ ਧਿਆਨ ਰੱਖਣਾ ਚਾਹੀਦਾ ਵਾ।
ਉਦਾਂ ਵੀਰ ਜੀ, ਇੱਕ ਗੱਲ ਦੱਸਾਂ ਤੁਹਾਨੂੰ, ਅਸੀਂ ਜਦੋਂ ਗਏ ਨਾ ਬੜੇ ਹੀ ਖੁਸ਼ ਹੋਏ ਸਾਰੇ ਮਾਮੇ ਹੁਣੀ ਵੀ ਸ਼ੁਕਰ ਹੈ ਕਵਲ ਕਿਤੇ ਤੂੰ ਵੀ ਆਈ ਆ। ਤੇ ਉਹਨਾਂ ਨੇ ਸਾਨੂੰ ਪਤਾ ਕੱਪੜੇ ਵੀ ਬਣਾ ਕੇ ਦਿੱਤੇ, ਮੈਨੂੰ ਵੀ ਸੂਟ ਬਣਾ ਕੇ ਦਿੱਤਾ ਜੇ ਤੇ ਰੋਜ਼ ਨੂੰ ਵੀ।
ਗੱਲ ਹੀ ਉਹ ਕਰਨੀ ਏ। ਇੱਕ ਤੋੜਾ ਵੇਖਿਆ ਪੱਟੀ ਦਾ ਵਧਿਆ ਵਾ। ਤੇ ਆਪਾਂ ਰੱਖਦੇ ਉਹ ਵੀ ਕੋਲ ਹੀ ਤੇ।
ਉਹ ਤੂੰ ਦੇ ਆ ਹਾਂ, ਰੱਖਣਾ ਕਿਉਂ ਹੈ ਕੋਲ?
ਮੰਮੀ, ਗੱਲ ਤੇ ਸੁਣੋ ਮੇਰੀ।
ਅੱਛਾ।
ਇੱਕ ਉਹ ਹੋ ਗਿਆ ਤੇ ਅੱਧਾ ਬਾਲਟਾ ਘੁਲਿਆ ਪਿਆ ਏ।
ਅੱਛਾ।
ਆਪਾਂ ਏਦਾਂ ਕਰੀਏ ਵੀ ਰਸੋਈ ਨੂੰ ਕਰਾ ਦਈਏ।
ਚਪੇੜ ਮਾਰਨੀ ਮੈਂ ਤੇਰੇ ਮੂੰਹ ਤੇ ਇੱਕ।
ਮੰਮੀ, ਮੇਰੀ ਗੱਲ ਤੇ ਸੁਣੋ, ਤੁਸੀਂ ਗੁੱਸੇ 'ਚ ਹੀ ਆ ਗਏ ਜੇ। ਕੋਈ ਉਦਾਂ ਵੀ ਉਹ ਖਰਾਬ ਹੋਣਾ ਏ।
ਮੇਰੀ ਗੱਲ ਸੁਣ, ਤੇ ਉਹਨਾਂ ਨੇ ਪੁੱਛਣਾ ਸੀ ਵੀ ਇੰਨਾ ਘੋਲਿਆ ਕਿਉਂ ਜੇ, ਜਿੰਨੀ ਲੋੜ ਸੀ ਓਨਾ ਘੋਲ ਦਿਓ।
ਮੰਮੀ, ਉਹਨਾਂ ਨੂੰ ਕੀ ਪਤਾ ਵੀ ਕਿੰਨਾ ਲੱਗਣਾ ਹੈ, ਕਿੰਨਾ ਨਹੀਂ।
ਪਤਾ ਨਹੀਂ ਕਿ ਉਹਨਾਂ ਨੂੰ ਸਾਰਾ ਪਤਾ ਹੁੰਦਾ, ਰੋਜ਼ ਦਾ ਉਹ ਕੰਮ ਕਰਨ ਵਾਲੇ ਨੇ, ਉਹਨਾਂ ਕੋਲ ਪੈਸੇ ਘੱਟ।
ਪੈਸੇ ਮੰਮੀ ਕਾਹਦੇ ਕੱਟਾਂਗਾ?
ਕਿਉਂ, ਕੀ ਗੱਲ?
ਅੱਗੇ ਉਹਨਾਂ ਸਗੋਂ ਸਾਡੇ ਨਾਲ ਜਾਇਜ਼ ਜਾਇਜ਼ ਕੀਤਾ ਏ।
ਜਾਇਜ਼ ਜਾਇਜ਼ ਕੀਤਾ ਤੇ ਨੁਕਸਾਨ ਕਰਕੇ ਧਰ ਦਿੱਤਾ ਵਾ, ਇਹਦਾ ਕੋਈ ਮੁੱਲ ਨਹੀਂ ਗਾ।
ਮੰਮੀ, ਹੁਣ ਉਹਨਾਂ ਨੇ ਮਿਣ ਕੇ ਤੇ ਵੇਖਣਾ ਨਹੀਂ ਆ ਵੀ ਕਿੰਨਾ ਲੱਗਣਾ ਏ, ਜੇ ਵੱਧ ਲੱਗਦਾ ਤੇ ਫੇਰ?
ਪਿੰਦਰ, ਤੂੰ ਨਿਆਣਿਆਂ ਵਾਲੀਆਂ ਗੱਲਾਂ ਨਾ ਕਰ। ਜਿਹੜੇ ਰੋਜ਼ ਦੇ ਕੰਮ ਕਰਨ ਵਾਲੇ ਹੋਣ ਨਾ, ਉਹਨਾਂ ਨੂੰ ਪਤਾ ਹੁੰਦਾ ਵੀ ਕਿੰਨਾ ਲੱਗਣਾ ਤੇ ਕਿੰਨਾ ਨਹੀਂ ਲੱਗਣਾ। ਉਹ ਆਂਦੇ ਹੋਣੇ ਨੇ ਵੀ ਅਸੀਂ ਸ਼ੋਅ ਕੇ ਧਰ ਦਿੰਨੇ ਆਂ, ਆਪੇ ਗਾਂਹ ਕਰਾਉਣਗੇ ਹੀ ਨਾ। ਉਹ ਆਪਣਾ ਸੋਚਦੇ ਹੁੰਦੇ ਨੇ, ਕਿਸੇ ਦਾ ਨਹੀਂ ਸੋਚਦੇ।
ਉਹ ਮੰਮੀ, ਉਹਨਾਂ ਆਪਣਾ ਕੀ ਸੋਚਣਾ ਵਾ? ਉਹਨਾਂ ਵੱਲੋਂ ਭਾਵੇਂ ਤੁਸੀਂ ਕਰਾਓ ਭਾਵੇਂ ਨਾ ਕਰਾਓ, ਉਹ ਕਿਹੜਾ ਤੁਹਾਡੇ ਘਰ ਆਪ ਆਏ ਸੀ?
ਬਸ ਆਹ ਕਰਾ ਲਿਆ, ਜਿੰਨਾ ਕਰਾਉਣਾ ਸੀ ਨਾ ਕਰਾ ਲਿਆ ਵਾ।
ਉਹਨਾਂ ਆਪਣੀ ਮਿਹਨਤ ਹੀ ਲੈਣੀ ਏ।
ਚਲੋ ਮਿਹਨਤ ਲੈਣੀ ਉਹ ਤੇ ਲੈਣ ਹਾਂ, ਪਰ ਜਿਹੜਾ ਵਾਧਾ ਹੁਣ ਖਰਚਾ ਉਹ ਸਾਡੇ ਸਿਰ ਹੀ ਹੈ ਨਾ। ਉਹਨਾਂ ਨੂੰ ਕੀ, ਉਹਨਾਂ ਦੇ ਲੈ ਕੇ ਗਾਂਹ ਹੋਏ।
ਆਪ ਹੀ ਨਹੀਂ ਪੈਂਦਾ, ਜੇ ਕਰਾ ਦਾਂਗੇ ਤੇ ਵਧੀਆ ਸਗੋਂ, ਲੱਗਦੇ ਹੱਥ ਮਿਸਤਰੀ ਮੰਮੀ ਮੁੜ ਕੇ ਲੱਭਦੇ ਵੀ ਹੈ ਨਹੀਂ ਜੇ।
ਵੇ ਲੱਭ ਜਾਣਗੇ, ਚੁੱਪ ਕਰਕੇ ਤੇ ਬਹੋ ਤੂੰ।
ਹੁਣ ਖਲਾਰਾ ਪਿਆ ਮਾੜਾ ਮੋਟਾ, ਆ ਚੁੱਕ ਕੇ ਬਾਹਰ ਰੱਖਦੇ ਆ ਸਮਾਨ ਤੇ ਆਰਾਮ ਨਾਲ ਉੱਥੇ ਰੰਗ ਕਰਾ ਲੈਨੇ ਆ, ਵਧੀਆ ਲੱਗਣਾ ਜੇ, ਵੇਖਿਓ ਕਿੰਨਾ ਟੌਰ ਲੱਗਦਾ ਵਾ।
ਵਧੀਆ ਤੇ ਲੱਗਣਾ, ਪਰ ਆਪਣਾ ਘਰ ਵੀ ਸੋਚਣਾ ਪੈਂਦਾ ਨਾ। ਤੈਨੂੰ ਤੇ ਵਧੀਆ ਹੀ ਲੱਗਣਾ, ਮੂੰਹ ਢਿੱਲਾ ਜਿਹਾ ਕਹਿ ਕੇ ਤੂੰ ਆਖ ਛੱਡਿਆ।
ਕਿੰਨੇ ਕੁ ਮੰਮੀ ਲੱਗ ਚੱਲੇ ਨੇ ਪੈਸੇ? ਉਹ ਆਂਦੇ ਜਾਇਜ਼ ਜਾਇਜ਼ ਕਰ ਲਾਂਗੇ ਜੇ ਕਰਾਉਣਾ ਜੇ ਤੇ।
ਆਹੋ, ਏਦਾਂ ਹੀ ਆਂਦੇ ਹੁੰਦੇ ਨੇ। ਨਹੀਂ ਨਹੀਂ, ਰਹਿਣ ਦੇ ਤੂੰ, ਏਦਾਂ ਹੀ ਆਂਦੇ ਹੁੰਦੇ ਨੇ ਉਹ। ਉਹ ਆਂਦੇ ਹੁੰਦੇ ਨੇ ਸਾਨੂੰ ਬਾਂਹ ਫੜਾ ਨਾ, ਫਿਰ ਹਿਸਾਬ ਮਗਰੋਂ ਵੇਖ ਲਾਂਗੇ ਜੋ ਹੁੰਦਾ ਵਾ। ਤੇ ਜਿੰਨਾ ਕੰਮ ਹੋਇਆ ਉਹਨਾਂ ਨੂੰ ਦੇ, ਗਲੋਂ ਲਾਹ, ਤੋਰ ਉਹਨਾਂ ਨੂੰ।
ਏਦਾਂ ਕਰੋ ਹਾਂ। ਚਲੋ ਰੰਗ ਤੇ ਹੈਗਾ ਪੱਟੀ ਕੋਲ ਆਪਣੇ।
ਅੱਛਾ।
ਉਹਨਾਂ ਦੀ ਜਿਹੜੀ ਕਰਾਈ ਉਹ ਮੈਂ ਆਪਣੇ ਕੋਲੋਂ ਦੇ ਦਾਂਗਾ।
ਨਾ ਤੇਰੇ ਕੋਲ ਕਿੱਥੋਂ ਆਏ? ਉਹ ਵੀ ਤੇ ਇਸੇ ਘਰੋਂ ਜਾਣੇ ਨੇ ਨਾ, ਤੂੰ ਵੱਖਰੇ ਰੱਖੇ ਨੇ?
ਚਲੋ ਠੀਕ ਆ ਮੰਮੀ, ਨਹੀਂ ਕਰਾਉਣਾ ਤਾਂ ਨਾ ਕਰਾਓ।
ਚੱਲ ਜਾ, ਦੇ ਜਾ ਕੇ ਉਹਨਾਂ ਨੂੰ ਹਿਸਾਬ।
ਪੈਸੇ ਤੇ ਦਿਓ ਮੈਨੂੰ ਪਹਿਲਾਂ।
ਚੱਲ ਠੀਕ ਹੈ।
ਹਿਸਾਬ ਫੇਰ ਹੀ ਹੋਏਗਾ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਬਸ ਵਧੀਆ, ਤੁਸੀਂ ਸੁਣਾਓ?
ਅਸੀਂ ਵੀ ਠੀਕ ਠਾਕ।
ਆਜੋ ਫਿਰ।
ਚਲੋ।
ਬਹਿ ਜਾਓ ਭਾਬੀ ਜੀ। ਨਹੀਂ ਤੇ ਰਜਾਈ ਲਿਆਦਾ ਜੇ ਠੰਡ ਲੱਗਣ ਡਈ ਆ ਤੇ।
ਨਹੀਂ ਨਹੀਂ, ਕੋਈ ਗੱਲ ਨਹੀਂ ਜੀ।
ਭਾਬੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂਜੀ, ਹੋਰ ਸੁਣਾਓ, ਠੀਕ ਠਾਕ?
ਹਾਂਜੀ, ਤੁਸੀਂ ਸੁਣਾਓ, ਠੀਕ ਜੇ?
ਵਧੀਆ ਵਧੀਆ। ਹਾਂਜੀ, ਆ ਲਓ ਪਾਣੀ।
ਤੁਸੀਂ ਇਕੱਲੇ ਆ ਗਏ, ਤੁਸੀਂ ਕਹਿਣ ਡੇ ਵੀਰ ਜੀ ਨੇ ਵੀ ਨਾਲ ਆਉਣਾ ਵਾ।
ਵੀਰ ਜੀ ਨੇ ਆਉਣਾ ਤਾਂ ਹੈਗਾ ਸੀ, ਪਰ ਅਚਾਨਕ ਉਹਨਾਂ ਨੂੰ ਨਾ ਫੋਨ ਆ ਗਿਆ ਤੇ ਉਹਨਾਂ ਨੂੰ ਆਪਣੀ ਡਿਊਟੀ ਤੇ ਜਾਣਾ ਪਿਆ, ਤੇ ਇਸੇ ਕਰਕੇ ਫਿਰ ਉਹ ਕਹਿੰਦੇ ਤੂੰ ਕੱਲੀ ਹੋਇਆ।
ਤੇ ਬੇਟੇ ਨੂੰ ਲੈ ਆਉਣਾ ਸੀ।
ਬੇਟੇ ਨੂੰ ਤੈਨੂੰ ਪਤਾ ਤਾਂ ਹੈਗਾ ਗੁਰਲੀਨ ਕਿ ਠੰਡ ਕਿੰਨੀ ਆ ਤੇ ਉੱਤੋਂ ਧੁੰਦ ਵੀ ਬੜੀ ਪੈਂਦੀ ਆ, ਤੇ ਜਿਹਦੇ ਕਰਕੇ ਮੈਨੂੰ ਲਿਆਂਦਾ ਨਾ ਕਿ ਐਵੇਂ ਠੰਡ ਲਵਾਊਗਾ, ਫਿਰ ਉਹਨੂੰ ਮੰਮੀ ਕੋਲ ਹੀ ਛੱਡ ਕੇ ਤੇ ਕੱਲੀ ਆ ਗਈ ਮੈਂ।
ਚਲ ਕੋਈ ਗੱਲ ਨਹੀਂ, ਹੁਣ ਜਿੱਦਣ ਤੁਸੀਂ ਆਓਗੇ ਨਾ ਵੀਰ ਜੀ ਨੂੰ ਨਾਲ ਲਿਆਇਓ ਤੇ ਫਿਰ ਗੱਡੀ ਤੇ ਲੈ ਆਇਓ ਬੇਟੇ ਨੂੰ।
ਹਾਂਜੀ, ਫਿਰ ਅਸੀਂ ਸਾਰੇ ਆਵਾਂਗੇ, ਮੰਮੀ ਨੂੰ ਵੀ ਨਾਲ ਲਿਆਵਾਂਗੇ, ਗੁਰਨਵਾਜ ਨੂੰ ਵੀ ਨਾਲ ਲੈ ਕੇ ਆਵਾਂਗੇ।
ਅਸੀਂ ਤੇ ਕਿੰਨੇ ਦਿਨਾਂ ਦੀ ਉਡੀਕ ਕਰਨ ਡੇ ਸੀ ਵੀ ਭਾਬੀ ਨੇ ਅੱਜ ਆਉਣਾ, ਭਲਕੇ ਆਉਣਾ ਵਾ, ਤੇ ਤੁਸੀਂ ਵੀ ਕਿੰਨਾ ਹੀ ਟਾਈਮ ਲਾਤਾ।
ਹਾਂਜੀ, ਤੁਹਾਨੂੰ ਪਤਾ ਤੇ ਹੈਗਾ ਨਾ, ਫਿਰ ਉਹਨਾਂ ਦੀ ਵੀ ਡਿਊਟੀ ਦਾ ਕੰਮ ਆ, ਜਦੋਂ ਮਰਜ਼ੀ ਫੋਨ ਆ ਜਾਂਦਾ, ਹਨੇਰੇ ਸਵੇਰੇ ਉਹਨਾਂ ਨੂੰ ਜਾਣਾ ਪੈਂਦਾ ਵਾ।
ਹਾਂਜੀ ਭਾਬੀ, ਇਹ ਤਾਂ ਗੱਲ ਤੁਹਾਡੀ ਸਹੀ ਆ, ਨੌਕਰੀ ਕਿਤੇ ਨਖਰਾ ਕੀ ਆ, ਇਹ ਤੇ ਜਾਣਾ ਹੀ ਪੈਣਾ ਵਾ, ਮੀਂਹ ਹਨੇਰੀ ਆਏ ਭਾਵੇਂ।
ਹਾਂਜੀ। ਹਾਂਜੀ, ਭਾਜੀ ਕਿੱਥੇ ਨੇ?
ਇੱਕ ਮਿੰਟ ਭਾਬੀ, ਮੈਂ ਨਾ ਉਹਨਾਂ ਨੂੰ ਫੋਨ ਕਰਨੀ ਆ, ਉਹ ਕਦੇ ਦੇ ਬਾਜ਼ਾਰ ਗਏ, ਹਜੇ ਤੱਕ ਆਏ ਨਹੀਂ ਆ।
ਅੱਛਾ।
ਹੈਲੋ ਲਵ, ਕਿੱਥੇ ਜੇ?
ਬਸ ਗੁਰਲੀਨ, ਆ ਚੱਲਿਆ ਮੈਂ, ਲੈ ਲਿਆ ਸਮਾਨ।
ਪ੍ਰਾਹੁਣੇ ਤੇ ਘਰ ਆ ਵੀ ਗਏ ਆ ਤੇ ਤੁਸੀਂ ਹਜੇ ਤੱਕ ਆਏ ਨਹੀਂ ਜੇ।
ਕੋਈ ਨਹੀਂ, ਪ੍ਰਾਹੁਣੇ ਆ ਗਏ, ਆ ਗਏ ਆ ਤੇ ਕੋਈ ਗੱਲ ਨਹੀਂ, ਉਹਨੂੰ ਚਾਹ ਪਾਣੀ ਪਿਆ ਲਓ, ਮੈਂ ਆ ਗਿਆ ਬਸ 10 ਮਿੰਟ ਦੇ ਵਿੱਚ।
ਤੁਸੀਂ ਆਓਗੇ ਤੇ ਫੇਰ ਹੀ ਚਾਹ ਪਿਆਵਾਂਗੇ, ਫੋਕੀ ਥੋੜਾ ਚਾਹ ਪਿਆਉਣੀ ਆ।
ਉਹ ਯਾਰ ਤੁਸੀਂ ਬਣਾਓ ਤੇ ਸਹੀ, ਮੈਂ 5 ਮਿੰਟਾਂ ਦੇ ਵਿੱਚ ਆ ਜਾਣਾ ਵਾ ਤੇ ਫੇਰ ਹਾਂ ਹਾਂ।
ਚਲੋ ਠੀਕ ਆ ਫਿਰ, ਆ ਜਿਓ ਛੇਤੀ।
ਠੀਕ ਹੈ, ਠੀਕ ਹੈ, ਓਕੇ।
ਕਵਲ, ਤੂੰ ਚਾਹ ਬਣਾ ਲੈਣੀ ਸੀ।
ਚਾਹ ਮੈਂ ਧਰਤੀ ਹੈ ਭਾਬੀ ਜੀ, ਤੇ ਵੀਰ ਜੀ ਦੇ ਵੇਖ ਲਓ ਕੰਮ, ਹਜੇ ਤੱਕ ਨਹੀਂ ਜੇ ਆਏ। ਫੋਨ ਕਰਕੇ ਵੇਖੋ ਕਿੱਥੇ ਨੇ ਹਜੇ।
ਮੈਂ ਕੀਤਾ ਸੀ ਫੋਨ ਤਾਂ ਆਂਦੇ ਤੁਸੀਂ ਚਾਹ ਧਰੋ ਤੇ ਮੈਂ 5 ਮਿੰਟਾਂ ਤੱਕ ਆ ਜਾਣਾ ਵਾ।
ਤੇ ਭਾਬੀ ਤੇ ਇਕੱਲੇ ਆਏ ਨੇ, ਵੀਰ ਜੀ ਨਹੀਂ ਆਏ ਨਾਲ?
ਉਹਨਾਂ ਨੂੰ ਨਾ ਕੋਈ ਕੰਮ ਪੈ ਗਿਆ ਤੇ ਤਾਂ ਨਹੀਂ ਆਏ, ਆਂਦੇ ਆਉਣਾ ਤੇ ਸਹੀ ਸੀ ਉਹਨਾਂ ਨਾਲ।
ਠੀਕ ਹੈ।
ਕਵਲ, ਤੂੰ ਜਾ ਲਾਗੇ ਬਹਿ, ਮੈਂ ਚਾਹ ਦੇ ਲਾਗੇ ਖਲੋਨੀ ਆ।
ਨਹੀਂ ਨਹੀਂ ਭਾਬੀ, ਮੈਂ ਨਹੀਂ ਜੇ ਲਾਗੇ ਬਹਿਣਾ, ਤੁਸੀਂ ਲਾਗੇ ਬਹੋ। ਮੈਂ ਚਾਹ ਬਣਾ ਕੇ ਤੇ ਆਪੇ ਲੈ ਆਉਣੀ ਆ।
ਚਾਹ ਫੇਰ ਮੇਰਾ ਬਹੂ ਲਿਆਈ ਜਦੋਂ ਤੇਰਾ ਵੀਰ ਆ ਜਾਏਗਾ।
ਕੋਈ ਨਹੀਂ ਕੋਈ ਨਹੀਂ, ਮੈਂ ਫੇਰ ਹੀ ਲੈ ਆਵਾਂਗੀ।
ਚੰਗਾ। ਹੋਰ ਭਾਬੀ ਜੀ ਸੁਣਾਓ, ਚਾਚੀ ਜੀ ਵੀ ਠੀਕ ਠਾਕ ਨੇ?
ਹਾਂ, ਸਭ ਠੀਕ ਠਾਕ ਹੈ ਗੁਰਲੀਨ, ਤੂੰ ਸੁਣਾ?
ਬਸ ਸਾਡਾ ਵੀ ਵਧੀਆ ਜੀ।
ਹਾਂਜੀ, ਤੇ ਜਿਹੜੀ ਤੇਰੀ ਭੂਆ ਦੀ ਨੂੰਹ ਆ, ਉਹਦਾ ਸੁਭਾਅ ਕਿੱਦਾਂ ਦਾ?
ਉਹਨਾਂ ਦਾ ਸੁਭਾਅ ਤੇ ਬੜਾ ਹੀ ਚੰਗਾ ਵਾ, ਉਦਾਂ ਦੀ ਤੇ ਕਿਤੇ ਮੈਂ ਨਹੀਂ ਸਾਰਿਆਂ ਨੂੰ ਨਹੁੰਆਂ ਮਿਲਣ।
ਅੱਛਾ, ਭੂਆ ਨਾਲ ਬਣ ਆ ਜਾਂਦੀ ਉਹਦੀ?
ਭੂਆ ਦੀ ਕਿੱਥੇ ਆਉਂਦੀ ਆ, ਉਹ ਵਿਚਾਰੀ ਉਹ ਢਲ ਜਾਂਦੀ ਆ, ਨਵੀਂ ਸਮੀ ਵੀ ਆ ਨਾ, ਬੜਾ ਹੀ ਉਹ ਤੇ ਵਿਚਾਰੀ ਢਲਦੀ ਆ। ਇੱਕ ਵੀਰ ਜੀ ਦਾ ਸੁਭਾਅ ਬੜਾ ਚੰਗਾ ਪਿੰਦਰ ਦਾ।
ਹਾਂ, ਇਹ ਤੇ ਗੱਲ ਹੈਗੀ ਆ, ਜੇ ਘਰ ਵਾਲਾ ਸਹੀ ਹੋਵੇ ਤੇ ਫੇਰ ਤੇ ਕੱਟੀ ਜਾਂਦੀ ਆ।
ਹੋਰ ਉਹ ਵੀ ਉਹਦੇ ਸਿਰ ਤੇ ਹੀ ਕੱਟੀ ਜਾਣ ਡਈ ਆ, ਭੂਆ ਦੇ ਤੇ ਇਹੋ ਹੀ ਗੱਲਾਂ ਵਾ।
ਹਾਂ, ਇਹ ਤੇ ਗੱਲ ਹੈਗੀ, ਮੈਂ ਵੇਖੀ ਸੀ ਨਾ ਤੁਹਾਡੀ ਭੂਆ ਬਹੁਤ ਚਲਾਕ ਸੀ ਤੇ ਪਤਾ ਨਹੀਂ ਮੈਂ ਵੀ ਸੋਚਦੀ ਹੁੰਦੀ ਹਾਂ ਕਿ ਪਤਾ ਨਹੀਂ ਉਹਦੀ ਨੂੰਹ ਦੀ ਕਿੱਦਾਂ ਬਣ ਆਊ ਉਹਦੇ ਨਾਲ। ਗੁਰਲੀਨ, ਵੈਸੇ ਭੂਆ ਨੂੰ ਨਾ ਆਪਣੇ ਆਪ ਵਿੱਚ ਹੁਣ ਥੋੜਾ ਜਿਹਾ ਚੇਂਜ ਲਿਆਉਣਾ ਪੈਣਾ ਵਾ, ਨੂੰਹ ਵਾਲੀ ਹੋ ਗਈ ਆ ਹੁਣ। ਵੇਖ ਲੈ ਗੁਰਲੀਨ, ਤੇਰੀ ਮੰਮੀ ਦਾ ਵੀ ਕਿੰਨਾ ਸੁਭਾਅ ਵਧੀਆ ਆ, ਇਹ ਮੇਰੇ ਨਾਲ ਬਹੁਤ ਕਰਦੇ ਨੇ, ਧੀਆਂ ਵਾਂਗੂ ਰੱਖਦੇ ਨੇ ਮੈਨੂੰ।
ਮੰਮੀ ਵੀ ਆਂਦੇ ਆ ਵੀ ਗੁਰਲੀਨ ਤੇ ਮੈਨੂੰ ਸਮਰ 'ਚ ਕੋਈ ਫਰਕ ਨਹੀਂ ਲੱਗਦਾ।
ਹਾਂਜੀ, ਉਹ ਤੇ ਮੈਨੂੰ ਵੀ ਸੱਸ ਮਾਵਾਂ ਵਰਗੀ ਮਿਲੀ ਆ, ਇੰਨੀ ਚੰਗੀ ਆ ਨਾ, ਸਾਰੇ ਪਿੰਡ ਵਿੱਚ ਸਿਫਤਾਂ ਹੁੰਦੀਆਂ ਨੇ ਕਿ ਦੋਵੇਂ ਨੂੰਹ ਸੱਸ ਦਾ ਬਹੁਤ ਪਿਆਰ ਆ।
ਕਵਲ, ਆ ਲੈ ਮੇਰਾ ਬਾਊ।
ਵੀਰ ਜੀ, ਤੁਸੀਂ ਤੇ ਟਾਈਮ ਹੀ ਬੜਾ ਲਾ ਆਏ ਹੋ।
ਟਾਈਮ ਬਹੁਤ, ਤੈਨੂੰ ਪਤਾ ਹੁਣ ਸ਼ਹਿਰ ਗਿਆ 10 ਮਿੰਟ ਲੱਗ ਤੇ ਜਾਂਦੇ ਹੀ ਆ। ਤੇ ਇਹਦੇ ਨਾ ਉੱਤੇ ਮਠਿਆਈ ਦਾ ਡੱਬਾ ਈ ਓ।
ਹਾਂਜੀ।
ਤੇ ਥੱਲੇ ਸਬਜ਼ੀ ਓ।
ਠੀਕ ਹੈ, ਮੈਂ ਚਾਹ ਬਣ ਗਈ, ਉਡੀਕਣ ਹੀ ਡਈ ਵੀ ਵੀਰ ਜੀ ਆਉਣਗੇ ਤੇ ਫੇਰ ਹੀ ਚਾਹ ਫੜਾਉਣੀ ਆ।
ਤੇ ਕੌਣ ਕੌਣ ਆਇਆ ਵਾ?
ਭਾਬੀ ਇਕੱਲੇ ਆਏ ਨੇ, ਵੀਰ ਜੀ ਨਹੀਂ ਆਏ ਹੈਗੇ ਨਾਲ।
ਅੱਛਾ, ਕੱਲੇ, ਬੱਚੇ ਵੀ ਨੀ ਨਾਲ ਆਏ?
ਨਾ, ਬੱਚੇ ਵੀ ਨਹੀਂ ਆਏ।
ਚਲੋ। ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਬਸ ਵਧੀਆ। ਤੇ ਸਾਡੇ ਵੀਰ ਜੀ ਮੁਲਾਜ਼ਮ ਨੂੰ ਨਹੀਂ ਨਾਲ ਲੈ ਕੇ ਆਏ?
ਉਹ ਉਹਨਾਂ ਦੇ ਨਾ ਡਿਊਟੀ ਦਾ ਕੰਮ ਆ, ਫਿਰ ਉਹਨਾਂ ਨੂੰ ਜਦੋਂ ਮਰਜ਼ੀ ਫੋਨ ਆ ਜਾਂਦਾ ਤੇ ਜਾਣਾ ਪੈਂਦਾ। ਹੁਣ ਵੀ ਉਹ ਨਾਲ ਤਿਆਰ ਹੀ ਹੋਏ ਸੀ ਤੇ ਅਚਾਨਕ ਫੋਨ ਆ ਗਿਆ ਤੇ ਉਹਨਾਂ ਨੂੰ ਜਾਣਾ ਪਿਆ।
ਆ ਇਹ ਆ ਫਿਰ ਚਲੋ ਰਿਸਪੌਂਸਿਬਿਲਟੀ ਜਿਹੜੀ ਆ ਉਹ ਵੀ ਦੇਖੋ, ਜ਼ਿੰਮੇਵਾਰੀ ਵੀ ਨਿਭਾਉਣੀ ਪੈਂਦੀ ਹੈ ਨਾ ਪੂਰੀ।
ਹਾਂਜੀ ਹਾਂਜੀ।
ਤੇ ਗੁਰਨਿਵਾਸ ਨੂੰ ਤੇ ਨਾਲ ਲਿਆਉਣਾ ਸੀ।
ਗੁਰਨਿਵਾਸ ਨੂੰ ਠੰਡ ਕਰਕੇ ਨਹੀਂ ਲਿਆਂਦਾ। ਇੱਕ ਠੰਡ ਬੜੀ, ਧੁੰਦਾਂ ਬੜੀਆਂ ਪੈਂਦੀਆਂ ਸੀ ਤੇ ਤਾਂ ਕਰਕੇ ਫਿਰ ਮੈਂ ਉਹਨੂੰ ਮੰਮੀ ਕੋਲ ਛੱਡ ਆਈ ਵੀ ਜੇ ਮੈਂ ਉਹਨੂੰ ਨਾਲ ਲਿਆਉਂਦੀ ਤੇ ਐਵੇਂ ਠੰਡ ਨਾ ਲਵਾ ਲੈਂਦਾ।
ਚਲੋ ਉਹ ਤੇ ਗੱਲ ਤੁਹਾਡੀ ਠੀਕ ਆ।
ਹਾਂਜੀ।
ਪਰ ਇਹ ਆ ਵੀ ਬੱਚਿਆਂ ਨੂੰ ਵੀ ਨਾਲ ਲਿਆਉਣਾ ਚਾਹੀਦਾ ਵਾ, ਹੁਣ ਤੇ ਨਾਲੇ ਛੁੱਟੀਆਂ ਵੀ ਆ।
ਭਾਬੀ ਮੋਪੜ ਤੇ ਆਏ ਆ ਤੇ ਫਿਰ ਕਿੱਦਾਂ ਲਿਆਉਣਾ ਸੀ? ਨਾਲ ਮੰਮੀ ਲਿਆਉਂਦੇ ਤੇ ਫੇਰ ਹੀ।
ਚਲੋ ਕੋਈ ਗੱਲ ਨਹੀਂ, ਤੇ ਗੁਰਲੀਨ ਤੁਸੀਂ ਉੱਠੋ, ਜਾਓ ਚਾਹ ਲਿਆਓ, ਠੰਡ ਆ ਕਿੰਨੀ।
ਤੁਸੀਂ ਨਾ ਇੱਥੇ ਮੇਜ਼ ਲੈ ਆਓ ਹਾਂ ਤੇ ਮੈਂ ਲੈ ਕੇ ਆਈ ਚਾਹ।
ਨਹੀਂ ਨਹੀਂ ਗੁਰਲੀਨ, ਮੇਜ਼ ਦੀ ਨਹੀਂ ਲੋੜ ਹੈਗੀ, ਕਿਹੜਾ ਓਪਰੇ ਘਰ ਆਏ ਆ, ਉੱਥੇ ਪੀ ਲੈਨੇ ਆ ਚਾਹ।
ਚਲੋ ਫਿਰ ਆਓ, ਉਧਰ ਹੀ ਜਾ ਕੇ ਪੀ ਲੈਂਦੇ ਆ ਸਾਰੇ।
ਕਵਲ, ਚਾਹ ਬਣ ਗਈ ਏ?
ਹਾਂਜੀ, ਆਹ ਫੜੋ ਹਾਂ, ਤੁਸੀਂ ਲੈ ਜਾਓ ਤੇ ਮੈਂ ਨਾ ਭੁਜੀਆ ਤੇ ਬਿਸਕੁਟ ਲਿਆਉਣੀ ਆ ਪਾ ਕੇ।
ਇਹ ਤਿੰਨ ਕੱਪ ਰੱਖੇ ਆ, ਇੱਕ ਕੱਪ ਆਪਣਾ ਹੋਰ ਲੈ ਆਇਆ ਚਾਹ ਦਾ।
ਕੋਈ ਨਹੀਂ, ਮੈਂ ਲੈ ਆਉਣੀ ਆ।
ਗੁਰਲੀਨ, ਕਵਲ ਨੂੰ ਵੀ ਸੱਦ ਲੈਣਾ ਸੀ।
ਬਸ ਆਉਣਗੇ ਭਾਬੀ ਜੀ ਉਹ ਵੀ।
ਭਾਬੀ ਜੀ, ਫੜ ਲਓ ਚਾਹ।
ਹਾਂ, ਕੋਈ ਨੀ ਭਾਜੀ, ਪੀ ਲੈਨੇ ਆ।
ਉਹ ਚਲੋ, ਆਹ ਤੇ ਲਓ, ਹੁਣ ਤੱਕ ਫੜੋ।
ਨਹੀਂ ਨਹੀਂ, ਕੋਈ ਨਹੀਂ ਜੀ।
ਠੰਡ ਵਾ, ਚਾਹ ਨੂੰ ਅੱਗੇ ਲੇਟ ਹੋ ਗਈ ਹੈ।
ਹਾਂਜੀ ਹਾਂਜੀ, ਕੋਈ ਨਹੀਂ ਜੀ।
ਹਾਂਜੀ।
ਵੇਖਾਂ ਕਿੱਦਾਂ ਖਲਾਰਾ ਪਾਇਆ ਵਾ ਸਾਰੇ ਘਰ 'ਚ, ਪਰ ਮੰਨਣੀ ਤੇ ਹੋਈ ਨਾ ਕਿਸੇ ਦੀ ਤੇ।
ਸੁਣਾ ਮੰਮੀ, ਵੇਖਿਆ ਟੌਰ ਨਿਕਲਣ ਡਿਆ ਕਿ ਨਹੀਂ? ਨਹੀਂ ਤੇ ਐਵੇਂ ਜਾਂਦਾ ਰਹਿਣਾ ਇਹ ਜਿਹੜਾ ਰੰਗ ਘੋਲਿਆ ਸੀ ਉਹਨਾਂ ਨੇ।
ਆਹੋ, ਟੌਰ ਨਿਕਲ ਗਿਆ ਤੇਰਾ, ਹੁਣ ਖੁਸ਼ ਤੇ ਹੋ ਗਏ ਨਾ ਤੁਸੀਂ।
ਮੰਮੀ, ਏਦਾਂ ਨਹੀਂ ਕਰੀਦਾ ਹੁੰਦਾ। ਆਪ ਹੀ ਤੁਸੀਂ ਆਂਦੇ ਹੋ ਵੀ ਕਰਾ ਲਈਏ ਉਹਨੂੰ, ਤੇ ਹੁਣ ਜੇ ਲੱਗਦੇ ਹੱਥ ਇਹਨੂੰ ਵੀ ਹੋ ਜਾਏਗਾ ਤੇ ਮਾੜਾ ਏ।
ਵੇ ਜਾ ਜਾ, ਦੇ ਜਾ ਕੇ ਇਹਨਾਂ ਨੂੰ ਪੈਸੇ, ਸਿਰ ਨਾ ਖਾ ਮੇਰਾ।
ਮੰਮੀ, ਇਹ ਵਾਲੇ ਤੁਹਾਨੂੰ ਮੈਂ ਆਖਿਆ ਸਹੀ ਏ ਵੀ ਅਸੀਂ ਦੇ ਦਾਂਗੇ, ਤੁਸੀਂ ਨਾ ਟੈਨਸ਼ਨ ਲਵੋ।
ਅੱਛਾ, ਫੇਰ ਇਹੋ ਗੱਲ?
ਆਹੋ।
ਬੜਾ ਤੂੰ ਹੁਣ ਸਾਂਭਾ ਬਣ ਗਿਆ, ਕਿੱਥੇ ਪੈਸੇ ਰੱਖਣੇ? ਲਿਆ ਮੈਨੂੰ ਫੜਾ, ਉਹਨਾਂ ਨੂੰ ਦੇਣੇ ਤੇ ਮੈਨੂੰ ਦੇ ਖਾਂ।
ਤਾਂ ਮੰਮੀ, ਫਿਰ ਇੱਥੋਂ ਤੇ ਉਹਨਾਂ ਨੂੰ ਹੀ ਦੇਣੇ ਨੇ।
ਅੱਛਾ, ਤੇ ਤੂੰ ਫਿਰ ਰੱਖਣੇ ਹੋਣਗੇ ਤੇ ਤਾਂ ਹੀ ਮੈਨੂੰ ਆਹਨਾ ਨਾ।
ਚਲੋ ਠੀਕ ਆ, ਜਿੱਦਾਂ ਮਰਜ਼ੀ ਸਮਝ ਲਓ।
ਏਦਾਂ ਨਾ ਘਰ ਦੇ ਵਿੱਚ ਕਰਿਆ ਕਰੋ, ਜਿਹੜਾ ਕੰਮ ਕਰਨਾ ਹੁੰਦਾ ਨਾ, ਪਹਿਲਾਂ ਗੱਲ ਕਰਕੇ ਘਰ ਦੇ ਵਿੱਚ ਤੇ ਫੇਰ ਤੁਰਿਆ ਕਰੋ।
ਮੰਮੀ, ਮੈਂ ਤੇ ਤੁਹਾਡੇ ਨਾਲ ਗੱਲ ਕੀਤੀ ਏ।
ਨਹੀਂ, ਤੂੰ ਆਪੇ ਆਖਣ ਡਿਆ ਨਾ, ਤੁਸੀਂ ਨਾ ਦਿਓ ਤੇ ਮੈਂ ਦੇ ਲਾਂਗਾ। ਤੈਨੂੰ ਮੈਂ ਤਾਂ ਪੁੱਛਿਆ ਵਾ, ਅੱਗੇ ਮੈਂ ਤੈਨੂੰ ਕਦੀ ਏਦਾਂ ਆਖਿਆ ਵਾ?
ਮੰਮੀ, ਤੁਸੀਂ ਕਦੇ ਨਾ ਸਹੀ ਕਿਹੋ ਵੀ ਤੁਸੀਂ ਵੀ ਠੀਕ ਕਰਨ ਡਏ ਹੋ, ਹਮੇਸ਼ਾ ਗਲਤ ਹੀ ਕਿਹੋ ਤੁਸੀਂ।
ਨਹੀਂ, ਗਲਤ।
ਜਿੰਨਾ ਮਰਜ਼ੀ ਕਰ ਲਓ, ਤੁਸੀਂ ਕਿਸੇ ਦੀ ਕਦਰ ਨਹੀਂ ਜੇ ਪਾਉਂਦੇ ਹੈਗੇ।
ਨਹੀਂ, ਮੈਂ ਨਹੀਂ ਪਾਉਣੀ।
ਤੁਹਾਡੀ ਇੱਕ ਗੱਲ ਨਹੀਂ ਮੋੜੀ ਦੀ ਤੇ ਤੁਸੀਂ ਅਗਲੇ ਦੀ ਮੰਨਦੇ ਹੈ ਨਹੀਂ ਜੇ।
ਤੇ ਮੋੜਨੀ ਕਿਉਂ ਆ ਤੁਹਾਂ? ਤੁਸੀਂ ਮੇਰੇ ਢਿੱਡ ਦੇ ਜੰਮੇ ਧੀਆਂ ਪੁੱਤਰ ਆ, ਤੁਹਾਂ ਨਹੀਂ ਮੰਨਣੀ ਤੇ ਹੋਰ ਕਿੰਨੇ ਮੰਨਣੀ ਹੈ?
ਤੇ ਫਿਰ ਮੰਮੀ, ਤੁਸੀਂ ਵੀ ਥੋੜਾ ਸਮਝਿਆ ਕਰੋ ਨਾ।
ਸਮਝੀ ਆ ਪੁੱਤਰ, ਪਰ ਆਪਣਾ ਘਰ ਵੀ ਵੇਖਣਾ ਪੈਂਦਾ ਵਾ।
ਤੇ ਮੰਮੀ, ਆਪਣੇ ਘਰ ਲਈ ਡੇ ਆ ਕਰਨ।
ਉਹ ਤੇ ਮੈਨੂੰ ਪਤਾ ਉਹ ਤੇ ਮੈਨੂੰ ਪਤਾ ਵੀ ਆਪਣੇ ਘਰ ਮਾਰੇ ਸੋਚੀਦਾ ਵਾ, ਜੋ ਵੀ ਬੰਦਾ ਕੰਮ ਕਰਦਾ ਵਾ, ਆਪਣੇ ਘਰ ਦਾ ਹੀ ਸੋਚਦਾ ਵਾ, ਬਾਹਰ ਤੇ ਕਿਸੇ ਨੂੰ ਨਹੀਂ ਦਿੰਦਾ।
ਆਪਾਂ ਬਾਹਰ ਤੇ ਨਹੀਂ ਕਿਤੇ ਲਾ ਤੇ। ਹੁਣ ਤੁਸੀਂ ਇੱਧਰ ਵੇਖੋ, ਅੱਜ ਨਹੀਂ ਰੰਗ ਰੋਗਨ ਕਰਾਇਆ ਤੇ ਕਿੱਦਾਂ ਥੱਲੇ ਸੀਮਟ ਝੜਨ ਡਿਆ ਕਿ ਨਹੀਂ?
ਆਹੋ, ਚੱਲ ਇਹ ਤੇ ਗੱਲ ਹੈ ਹੀ।
ਰਿਪੇਅਰ ਹੋ ਜੇ ਇੱਕ ਤੇ ਵਧੀਆ ਲੱਗਦਾ, ਜੇ ਇੰਨਾ ਖਰਚਾ ਲਾਇਆ ਤੇ ਹੁਣ ਨਿੱਕੀ ਜਿਹੀ ਗੱਲ ਤੋਂ ਆਪਾਂ ਰਹਿਣ ਦੇਣ ਲੱਗੇ ਆ ਸਾਰਾ ਕੁਝ। ਜੇ ਲਾਏ ਆ ਮਿਸਤਰੀ ਤੇ ਗਾਂਹ ਕੰਮ ਕਰਕੇ ਪਰਾਂ ਮਾਰੀਏ ਸਾਰਾ ਹੀ।
ਤੇ ਕਰ ਲੈ ਫਿਰ, ਸੋਚ ਲੈ, ਮੈਨੂੰ ਕੀ ਆਹਨਾ ਵਾ?
ਸੋਚਿਆ ਸੀ ਤਾਂ ਤੁਹਾਡੇ ਬਸ ਆਰਡਰ ਚਾਹੀਦੇ ਨੇ।
ਤੇਰੇ ਸਿਰ ਤੇ ਫਿਰ ਭਾਰ ਪੈਣਾ ਏ, ਮੈਨੂੰ ਕੀ ਆਹਨਾ ਵਾ? ਮੈਂ ਵੀ ਖੁਸ਼ ਹੋ ਜਾਂਗੀ ਫਿਰ।
ਤੇ ਕਰਾ ਦੇਣੇ ਆ, ਦੱਸੋ ਤੁਸੀਂ।
ਚੱਲ ਠੀਕ ਹੈ, ਕਰਾ ਦੇ ਫਿਰ।
ਚਲੋ, ਕਹਿ ਦੇਣਾ ਉਹਨਾਂ ਨੂੰ।
ਕਹਿ ਦੇ ਫਿਰ ਜਾ।
ਦੱਸੋ ਕਿੰਨਾ ਲੱਗਣਾ ਵਾ ਹੋਰ ਰੰਗ ਤੇ ਲੈ ਆਉਨੇ ਆ। ਕਹਿ ਦਾਂ ਫਿਰ?
ਜਾ ਕਹਿ ਦੇ।
ਚਲੋ ਠੀਕ ਹੈ।
ਅੱਗੇ ਕਿਹੜੀ ਤੂੰ ਮੰਨੀ ਹੈ ਕਿਸੇ ਦੀ? ਜਿਹੜਾ ਕੰਮ ਮੈਂ ਆਹਨੀ ਆ ਨਾ, ਤੂੰ ਆਪਣੀ ਮਰਜ਼ੀ ਦਾ ਕਰਿਆ ਕਰ।
ਗੁਰਲੀਨ, ਫਿਰ ਕਵਲ ਦੇ ਠਾਕੇ ਦਾ ਕਿੱਦਾਂ ਕਰਨਾ ਜੇ? ਠਾਕਾ ਲਾਉਣਾ ਜੇ ਜਾਂ ਉਧਰ ਉਧਰ ਹੀ ਉਦਾਂ ਹੀ ਪਿਆਰ ਦੇਣਾ ਜੇ?
ਉਹ ਭਾਬੀ ਜੀ, ਮੈਂ ਨਾ ਭੂਆ ਨੂੰ ਪੁੱਛ ਕੇ ਦੱਸਨੀ ਆ ਵੀ ਠਾਕਾ ਲਾਉਣਾ ਵਾ ਕਿ ਕੀ ਕਰਨਾ ਵਾ, ਕਿਉਂਕਿ ਉਹਨਾਂ ਨੂੰ ਪੁੱਛੇ ਤੋਂ ਬਿਨਾਂ ਕੋਈ ਕੰਮ ਵੀ ਨਹੀਂ ਹੋਣਾ।
ਗੁਰਲੀਨ, ਮੈਂ ਤੇ ਕਹਿੰਦੀ ਆ ਕਿ ਤੁਸੀਂ ਨਾ ਏਦਾਂ ਏਦਾਂ ਹੀ ਪਿਆਰ ਦੇ ਦਿਓ, ਕਿਉਂਕਿ ਜੇ ਤੁਸੀਂ ਠਾਕਾ ਲਾਇਆ ਤੇ ਉਹਨਾਂ ਦਾ ਵੀ ਖਰਚਾ ਹੋਣਾ ਵਾ ਤੇ ਤੁਹਾਡਾ ਵੀ ਖਰਚਾ ਹੋਣਾ ਵਾ, ਤੇ ਉਹੀ ਖਰਚਾ ਤੁਸੀਂ ਵਿਆਹ ਤੇ ਕਰ ਲਿਓ।
ਕੋਈ ਗੱਲ ਨਹੀਂ, ਮੈਂ ਨਾ ਇਹਨਾਂ ਨਾਲ ਗੱਲ ਕਰਨੀ ਆ, ਪੁੱਛਣੀ ਆ ਵੀ ਕੀ ਆਂਦੇ ਆ। ਉਦਾਂ ਨਾ ਮੰਮੀ ਵੀ ਮੈਨੂੰ ਇਹੋ ਹੀ ਗੱਲ ਕਹਿਣ ਡਈ ਸੀ ਵੀ ਇਦਾਂ ਹੀ ਕਰ ਲਓ।
ਹਾਂ, ਇਹ ਤੇ ਗੱਲ ਸਹੀ ਆ, ਕਿਉਂਕਿ ਏਦਾਂ ਪਿਆਰ ਦਿੱਤੇ ਦਾ ਵਧੀਆ ਵਾ। ਜੇ ਓਦਾਂ ਠਾਕਾ ਲਾਉਂਦੇ ਫਿਰਾਂਗੇ, ਐਵੇਂ ਇੰਨਾ ਖਰਚਾ ਹੋਊ, ਉਹੀ ਵਿਆਹ ਤੇ ਹੋਰ ਖਰਚਾ ਹੋ ਜੂ ਤੇ ਉਹ ਵਧੀਆ ਸਗੋਂ।
ਮੁੰਡਾ ਆਇਆ ਹੁੰਦਾ ਨਾ ਤੇ ਫੇਰ ਤੇ ਭਾਬੀ ਕੋਈ ਗੱਲ ਨਹੀਂ, ਫੇਰ ਤੇ ਚੱਲ ਠਾਕਾ ਹੀ ਲਾ ਦਿੰਦੇ, ਤੇ ਹੁਣ ਤੇ ਚੱਲ ਫੋਟੋ ਤੇ ਹੀ ਲੱਗਣਾ ਵਾ।
ਹਾਂ, ਮੁੰਡੇ ਨੂੰ ਤੇ ਹੁਣ ਆਉਣ ਦਾ ਟਾਈਮ ਲੱਗ ਹੀ ਜਾਣਾ ਨਾ। ਉਹਨੂੰ ਵੀ ਅਸੀਂ ਕਿਹਾ ਵਾ ਕਿ ਐਵੇਂ ਛੁੱਟੀ ਖਰਾਬ ਕਰੇਂਗਾ, ਉਹੀ ਤੂੰ ਵਿਆਹ ਤੇ ਹੋਰ ਵੱਧ ਛੁੱਟੀ ਲੈ ਲਈ, ਕਿਉਂਕਿ ਫਿਰ ਨਾ ਗੁਰਲੀਨ, ਵਿਆਹ ਤੋਂ ਬਾਅਦ ਰਿਸ਼ਤੇਦਾਰਾਂ ਕੋ ਵੀ ਮਿਲਣਾ ਜਾਣਾ ਹੁੰਦਾ ਵਾ, ਇੱਧਰਲੀਆਂ ਰਿਸ਼ਤੇਦਾਰੀਆਂ ਕੋ ਵੀ ਜਾਣਾ ਤੇ ਉੱਧਰਲੀਆਂ ਰਿਸ਼ਤੇਦਾਰੀਆਂ ਕੋ ਵੀ ਜਾਣਾ, ਤੇ ਜੇ ਨਾ ਗਏ ਤੇ ਫਿਰ ਅਗਲੇ ਗੁੱਸਾ ਕਰਦੇ ਆ। ਤਾਂ ਹੀ ਮੈਂ ਉਹਨਾਂ ਨੂੰ ਕਿਹਾ ਸੀ ਕਿ ਉਹ ਵਿਆਹ ਤੇ ਹੀ ਵੱਧ ਛੁੱਟੀਆਂ ਲੈ ਕੇ ਆ ਜਾਊਗਾ।
ਚਲੋ ਕੋਈ ਗੱਲ ਨਹੀਂ ਭਾਬੀ ਜੀ, ਮੈਂ ਨਾ ਇਹਨਾਂ ਨੂੰ ਪੁੱਛਣੀ ਆ ਤੇ ਕੀ ਆਂਦੇ ਆ, ਤੇ ਫਿਰ ਮੈਂ ਤੁਹਾਨੂੰ ਦੱਸਣੀ ਆ। ਤੁਸੀਂ ਬਹੋ, ਮੈਂ ਪੁੱਛ ਕੇ ਆਈ ਜੀ।
ਅੱਛਾ।
ਨਵਦੀਪ, ਉਹ ਮੰਮੀ ਨੂੰ ਪਤਾ ਨਹੀਂ ਕੀ ਹੋਇਆ ਏ। ਪਹਿਲਾਂ ਤਾਂ ਮੈਨੂੰ ਪੈ ਗਏ ਤੇ ਹੁਣ ਮੈਂ ਕਿਹਾ ਮੰਮੀ ਇਦਾਂ ਕਰੀਏ, ਸਾਰੇ ਘਰ ਨੂੰ ਕਰਾ ਦਈਏ, ਆਂਦੇ ਕਰਾ ਲਓ।
ਸੱਚੀ?
ਆਹੋ।
ਜੇ ਇੰਨੀ ਗੱਲ ਆਂਦੇ ਆ ਨਾ ਤੇ ਤੁਸੀਂ ਟਾਈਮ ਨਾ ਲਾਓ, ਮਿੰਟੋ ਮਿੰਟ ਜਾ ਕੇ ਸਾਰਾ ਸਮਾਨ ਵੀ ਲੈ ਆਓ ਤੇ ਉਹਨਾਂ ਨਾਲ ਗੱਲ ਵੀ ਕਰ ਲਓ।
ਵੇਖਾਂ ਕਿੱਡੀਆਂ ਪੁੱਠੀਆਂ ਸਿੱਧੀਆਂ ਉਹਨੂੰ ਸਕੀਮਾਂ ਦੇਣ ਡਈ ਏ। ਜਿੰਨਾ ਕੁ ਕੰਮ ਮੈਂ ਆਖਿਆ ਨਾ, ਓਨਾ ਕੁ ਕੀਤਾ, ਰਹਿਣ ਦੋ ਤੁਸੀਂ। ਤੇ ਮੇਰੀ ਸੁਣ ਗੱਲ, ਇੱਧਰ ਆ, ਪਹਿਲਾਂ ਮੈਂ ਤੇਰੇ ਕੰਨ ਖਿੱਚਾਂ ਆਣ ਕੇ।